ਦਿੱਤਾ। ਆ ਵਿਸ਼ਵਦੀਪ ਖੜਾ, ਵਿਸ਼ਵਦੀਪ ਖੜਾ ਹੋਈ ਆ ਜਾ। ਇਹ ਮੁੰਡਾ ਫਾਜ਼ਿਲਕਾ ਤੋਂ ਹੈ। ਕਰਤੂਤ ਦੇਖੋ ਝਾੜੂ ਵਾਲਿਆਂ ਦੀ ਕਿੱਥੇ ਤੱਕ ਪਹੁੰਚ ਗਏ ਆ। ਇਹਨੂੰ ਇੱਕ ਮੁਨਸ਼ੀ ਬਣ ਕੇ ਫੋਨ ਕਰਦਾ, ਮੁਨਸ਼ੀ ਬਣ ਕੇ ਫੋਨ ਕਰਦਾ ਕਿ ਤੂੰ ਉੱਥੇ ਗਿਆ ਸੀਗਾ ਭਾਨੇ ਦੇ ਇਕੱਠ ਦੀ 3 ਤਰੀਕ ਨੂੰ, ਤੂੰ ਬੈਰੀਕੇਡ ਤੋੜੇ ਐ, ਤੇਰੇ ਖਿਲਾਫ ਮੁਕੱਦਮਾ ਦਰਜ ਕਰਾਂਗੇ, ਐਂ ਕਰਾਂਗੇ, ਵਾਹ ਕਰਾਂਗੇ। ਤੁਸੀਂ ਆਡੀਓ ਸੁਣੀ ਹੋਣੀ ਹੈ?
ਸੁਣੀ ਆ ਜੀ, ਸੁਣੀ ਆ।
ਸੁਣੀ ਹੈ ਬਾਈ?
ਸੁਣੀ ਆ ਜੀ, ਸੁਣੀ ਆ।
ਸੁਣੀ ਆ, ਸੁਣੀ ਆ।
ਇਹ ਉਹ ਨੌਜਵਾਨ ਹੈ, ਇਹਦੇ ਖਿਲਾਫ ਜਦੋਂ ਅਸੀਂ ਪੜਤਾਲ ਕਰਾਈ, ਇਹਦਾ ਥਾਣਾ ਅਰਨੀ ਵਾਲਾ ਪੈਂਦਾ, ਅਰਨੀ ਵਾਲਾ ਜ਼ਿਲ੍ਹਾ ਮੁਕਤਸਰ ਦੇ ਵਿੱਚ, ਫਾਜ਼ਿਲਕਾ 'ਚ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਜਦੋਂ ਪੜਤਾਲ ਕੀਤੀ ਵੀ ਬੰਦਾ ਕੌਣ ਹੈ, ਬੰਦੇ ਨੇ ਫੋਨ ਕੀਤਾ ਕਿ ਮੈਂ ਫਲਾਨੇ ਥਾਣੇ ਦੇ ਵਿੱਚੋਂ ਮੁਨਸ਼ੀ ਪ੍ਰੇਮਚੰਦ, ਮੁਨਸ਼ੀ ਮੁਨਸ਼ੀ ਪ੍ਰੇਮਚੰਦ ਬੋਲਦਾ ਹੈ।
ਪ੍ਰੇਮਚੰਦ।
ਨੰਬਰ ਸੀਗਾ 98
722 85001।
ਨੰਬਰ ਸੀ 9872285001। ਨਾ ਮੈਂ ਥਾਣੇ 'ਚੋਂ ਮੁਨਸ਼ੀ ਪ੍ਰੇਮਚੰਦ ਬੋਲਦਾ ਜੀ। ਜਦੋਂ ਪੜਤਾਲ ਕੀਤੀ, ਬੰਦਾ ਕੌਣ ਨਿਕਲਿਆ ਪਤਾ? ਆਮ ਆਦਮੀ ਪਾਰਟੀ ਦਾ ਖਾਸ ਹਮਾਇਤੀ, ਖਾਸਮ ਖਾਸ ਜਮਾ, ਨਾਮ ਹੈ ਗੁਰਮੀਤ ਸਿੰਘ, ਬਾਪ ਦਾ ਨਾਮ ਹੈ ਹਰਦਿਆਲ ਸਿੰਘ, ਮੁੰਡਾ ਪਿੰਡ ਆ ਤਰਨਤਾਰਨ ਜ਼ਿਲ੍ਹੇ 'ਚ, ਤਹਿਸੀਲ ਖਡੂਰ ਸਾਹਿਬ। ਆਮ ਆਦਮੀ ਪਾਰਟੀ ਦੇ ਬੰਦੇ ਇੱਕ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕਰਦਾ ਹੈ ਕਿ ਮੈਂ ਪ੍ਰੇਮਚੰਦ ਮੁਨਸ਼ੀ ਬੋਲਦਾ ਹੈ, ਤੇਰੇ ਡਾਂਗ ਖੜਕਾਵਾਂਗੇ। ਆ ਜਿੰਨੇ ਕਹਿੰਦਾ ਬਲੌਗਰ ਆ ਨਾ, ਸੁਣਿਓ ਦੀ ਧਿਆਨ ਨਾਲ, ਕਹਿੰਦਾ ਮਾਨ ਸਾਹਿਬ ਦੀ ਹਦਾਇਤ ਆ ਵੀ ਜਿੰਨੇ ਬਲੌਗਰ ਆ ਚੱਕ ਕੇ ਜੇਲ੍ਹਾਂ ਸਿੱਟਣੇ ਆ ਡਾਂਗ ਫੇਰ ਕੇ। ਹੁਣ ਇਹਨੇ ਦਰਖਾਸਤ ਦਿੱਤੀ ਹੈ, ਇਹਨੂੰ ਮੈਂ ਹੀ ਭੇਜਿਆ ਸੀ, ਮੈਂ ਇੱਕ ਵਾਰੀ ਦਰਖਾਸਤ ਦੇ। ਇਹਨੇ ਥਾਣਾ ਅਰਨੀ ਵਾਲੀ ਦਰਖਾਸਤ ਦਿੱਤੀ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਮੈਨੂੰ ਆਹ ਦਿਨ ਐਸ ਨੰਬਰ ਤੋਂ ਇਹਨੇ ਰਿਕਾਰਡਿੰਗ ਵੀ ਪੇਸ਼ ਕੀਤੀ ਹੈ ਵੀ ਮੈਨੂੰ ਭਾਈ ਫੋਨ ਆਇਆ, ਇੱਕ ਬੰਦੇ ਨੇ ਮੈਨੂੰ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕੀਤਾ। ਹੁਣ ਦੇਖਦੇ ਆ ਕੀ ਆਮ ਆਦਮੀ ਪਾਰਟੀ ਦੇ ਹਮਾਇਤੀ ਤੇ ਕਾਰਵਾਈ ਹੋਊ ਕਿ ਨਹੀਂ ਹੋਊਗੀ।